ਅੱਜ ਅਸੀਂ ਰੈਸਪੀ ਬਣਾਵਾਂਗੇ ਸ਼ਾਹੀ ਪਨੀਰ ਤੇ ਨਾਲ ਨਾਲ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਬਣਾਇਆ ਅਸੀਂ। ਬਹੁਤ ਹੀ ਮਜ਼ੇਦਾਰ ਤੇ ਯਮੀ ਆ ਇਹ। ਆਜੋ ਜੀ, ਸਟਾਰਟ ਕਰੀਏ। ਹੂੰ
ਪਿਆਜ਼ ਲਿਆ ਵੱਡਾ ਤੇ ਦੋ ਟਮਾਟਰ ਲਏ ਛੋਟੇ ਛੋਟੇ, ਅਦਰਕ।
ਇਹ ਅਸੀਂ ਮਲਾਈ ਲਈ ਦੁੱਧ ਦੀ, ਦਹੀਂ ਥੋੜਾ ਜਿਹਾ ਲਿਆ, ਥੋੜੀ ਜਿਹੀ ਸੌਸ ਲਈ ਆ ਤੇ ਇਹ ਅਸੀਂ ਮਿਕਸ ਕਰਕੇ ਤੇ ਸ਼ਾਹੀ ਪਨੀਰ ਚ ਪਾਉਣ ਲਈ ਬਦਾਮ ਤੇ ਥੋੜੀ ਜਿਹੀ ਸੋਗੀ ਲਈ ਆ ਟੇਸਟ ਚੇਂਜ ਕਰਨ ਦੇ ਲਈ।
ਤੇ ਬਦਾਮ। ਆ ਸੌਗੀ ਸੌਗੀ। ਹੂੰ।
ਲੋ ਜੀ, ਹੁਣ ਅਸੀਂ ਆਂਦੇ ਆ ਬਣਾਉਣ ਸ਼ਾਹੀ ਪਨੀਰ। ਚਲੋ
ਹੈ ਆ ਮਾੜਾ ਕੋਲ ਲੈ ਜਾਈਏ ਨਾ ਤੇਲ। ਪਹਿਲਾਂ ਤੇਲ ਪਾਇਆ, ਹੁਣ ਗਰਮ ਹੋ ਜਾਂਦਾ। ਗਰਮ ਹੋ ਜਾਏ, ਹਾਂ, ਗਰਮ ਕਰਕੇ ਫਿਰ ਅਸੀਂ ਪਾਉਣਾ ਜੀਰਾ।
ਤੇਲ ਗਰਮ ਕਰਨਾ ਪਾਓ।
ਚਮਚ ਪਿੱਛੇ ਬਹਿ।
ਸਭ ਤੋਂ ਪਹਿਲਾਂ ਆਪਾਂ ਜੀਰਾ ਪਾਇਆ, ਹੁਣ ਕੜੀ ਪੱਤਾ ਪਾਣਾ।
ਹਾਂਜੀ, ਹੁਣ ਕੜੀ ਪੱਤਾ ਪਾਉਣਾ
ਆ ਪੇਸਟ।
ਤੇ ਆਹ ਪੇਸਟ ਪਿਆਜ਼ ਦਾ।
ਹਾਂ, ਅਸੀਂ ਪਿਆਜ਼, ਟਮਾਟਰ, ਅਦਰਕ ਤੇ ਲਸਣ ਦੀ ਪੇਸਟ ਬਣਾਈ ਹੈ। ਇਹ ਅਸੀਂ ਹੁਣ ਇਹਦੇ ਵਿੱਚ ਪਾ ਦੇਣੀ ਆ। ਇਹਨੂੰ ਅਸੀਂ ਸੇਕ ਲੱਗਣ ਦਿੰਦੇ ਆ। ਹੁਣ ਥੋੜਾ ਜਿਹਾ ਸੇਕ ਲੱਗਣ ਦੇਣਾ ਵਾ।
ਮਾੜਾ। ਹਾਂਜੀ,
ਥੋੜਾ ਜਿਹਾ ਸੇਕ ਲੱਗਣ ਤੋਂ ਬਾਅਦ
ਅਸੀਂ ਇਹ 'ਚ ਪਾਉਣਾ।
ਬਦਾਮਾਂ ਦੀ ਪੇਸਟ ਬਣਾਉਣੀ। ਥੋੜਾ ਜਿਹਾ ਸੇਕ ਲੱਗਣ ਤੋਂ ਬਾਅਦ ਹੁਣ ਜਿਹੜੀ ਸਾਡੀ
ਅੱਛਾ,
ਕਾਜੂ ਤੇ ਬਦਾਮ ਸੀ, ਉਹ ਅਸੀਂ ਪਾਵਾਂਗੇ। ਉਹਦੀ ਪੇਸਟ ਬਣਾ ਲਈ ਸੀਗੀ ਅਸੀਂ। ਨਾਲ ਥੋੜ੍ਹੀਆਂ ਜਿਹੀਆਂ ਅਸੀਂ ਸੌਗੀਆਂ ਐਡ ਕਰ ਦਿੱਤੀਆਂ ਵਾ। ਸ਼ਾਹੀ ਪਨੀਰ ਦੇ ਵਿੱਚ ਡਰਾਈ ਫਰੂਟ ਚੰਗੇ ਲੱਗਦੇ ਆ ਬਹੁਤ। ਤੜਕੇ ਨੂੰ ਹੁਣ ਅਸੀਂ ਇਹਦਾ ਥੋੜ੍ਹਾ ਸੇਕ ਲਗਾਵਾਂਗੇ।
ਲਓ ਪਾ ਲਿਆ ਲੂਣ,
ਸੇਕ ਲੱਗਣ ਤੋਂ ਬਾਅਦ ਨਮਕ ਪਾਇਆ ਅਕੋਰਡਿੰਗ ਟੇਸਟ,
ਨਮਕ, ਹੁਣ ਥੋੜ੍ਹੀ ਜਿਹੀ ਹਲਦੀ ਪਾਈ।
ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ ਪਾਣੀ ਆ, ਉਹਦੇ ਨਾਲ ਕਲਰ ਸਾਡਾ ਵਧੀਆ ਆਊਗਾ।
ਆਹ ਪਾਇਆ ਅਸੀਂ।
ਥੋੜ੍ਹੀ ਜਿਹੀ ਦੇਗੀ ਮਿਰਚ ਪਾ ਕੇ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰ ਦਾਂਗੇ ਵਿੱਚ।
ਹਾਂ, ਕਾਲੀ ਮਿਰਚ ਤੇ ਆਹ ਲੌਂਗ।
ਕਾਲੀ ਮਿਰਚ ਤੇ ਲੌਂਗ ਅਸੀਂ ਪਾ ਦਿੱਤੇ ਆ।
ਹਾਂਜੀ, ਹੁਣ ਅਸੀਂ ਪਾਉਣ ਲੱਗੇ ਹਾਂ ਮਲਾਈ।
ਜਿਹੜੀ ਦੁੱਧ ਦੀ ਮਲਾਈ ਸੀ ਅਸੀਂ ਕੱਢੀ, ਉਹ ਪਾ ਲਈ। ਮਲਾਈ ਅਸੀਂ ਇਹਦੇ ਵਿੱਚ ਹੋਰ ਐਡ ਕਰ ਦਿੱਤੀ ਆ, ਤੁਸੀਂ ਦੇਖ ਸਕਦੇ ਆ।
ਹੁਣ ਮਾੜਾ ਪਾਤਾ ਦਹੀਂ।
ਥੋੜਾ ਜਿਹਾ ਅਸੀਂ ਕਰਡ ਪਾਵਾਂਗੇ ਦਹੀਂ। ਦੇਖ ਸਕਦੇ ਆ ਤੜਕਾ ਸਾਡਾ ਬੜਾ ਮਜ਼ੇਦਾਰ ਆ ਬਣ ਗਿਆ।
ਹੁਣ ਅਸੀਂ ਪਾਤੀ ਸੋਸ।
ਹੁਣ ਪਾਵਾਂਗੇ ਅਸੀਂ ਕੈਚਅਪ ਥੋੜੀ ਜਿਹੀ।
ਹੁਣ ਸਾਡਾ ਮਸਾਲਾ ਤਿਆਰ ਹੋ ਗਿਆ।
ਤੜਕਾ ਸਾਡਾ ਬਹੁਤ ਮਜ਼ੇਦਾਰ ਦੇਖਣ ਨੂੰ ਲੱਗਦਾ, ਢਾਬਿਆਂ ਨਾਲੋਂ ਵੀ ਜ਼ਿਆਦਾ ਟੇਸਟੀ ਆ ਇਸ ਤਰੀਕੇ ਦੇ ਨਾਲ ਬਣਾਉਣਾ।
ਘਰ ਦੀ ਘਰ ਦੀ ਚੀਜ਼ ਘਰ ਵਰਗੀ ਹੁੰਦੀ ਹੈ।
ਹਾਂਜੀ,
ਹੁਣ ਅਸੀਂ ਫਿਰ
ਸਾਡਾ ਤੜਕਾ ਰੈਡੀ ਆ, ਤੜਕੇ ਨੂੰ ਸੇਕ ਲੱਗ ਗਿਆ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਅਸੀਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਪਾਣੀ ਦੇ ਨਾਲ ਜਿਹੜਾ ਸਾਡਾ ਸਵਾਦ ਉਹ ਵਾਲਾ ਨਹੀਂ ਆਊਗਾ ਜੀ, ਇਸ ਕਰਕੇ ਅਸੀਂ ਇਹਦੇ 'ਚ ਦੁੱਧ ਐਡ ਕਰਾਂਗੇ। ਹਾਂਜੀ, ਹੁਣ ਦੁੱਧ ਨੂੰ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਪੂਰੀ ਢਾਬੇ ਵਾਲੀ ਫੀਲਿੰਗ ਆਊਗੀ ਜੀ ਸ਼ਾਹੀ ਪਨੀਰ ਦੀ। ਚਲੋ ਜੀ, ਪਨੀਰ ਨੂੰ ਕੱਟਾਂਗੇ, ਅਸੀਂ ਪਨੀਰ ਦੀ ਕਟਿੰਗ ਕਰ ਲਾਂਗੇ। ਬਸ ਹੋ ਗਿਆ। ਇਹਦੇ ਵਿੱਚ ਪਨੀਰ ਪਾਵਾਂਗੇ।
ਹੁਣ ਅਸੀਂ ਪਾਉਣਾ ਹੈ ਜੀ ਥੋੜ੍ਹਾ ਜਿਹਾ ਲੈ।
ਆਂਟੀ ਇਹਨੂੰ ਰਿੱਝਣ ਦੇਵਾਂਗੇ, ਇਹਨੂੰ ਹੁਣ ਅਸੀਂ ਰਿੱਝਣ ਦੇਵਾਂਗੇ।
ਹਾਂਜੀ, ਹਾਂ,
ਲੋ ਜੀ, ਸਬਜ਼ੀ ਸਾਡੀ ਰਿੱਝਣ ਡਈ ਆ, ਸ਼ਾਹੀ ਪਨੀਰ ਸਾਡਾ ਰਿੱਝਣ ਦਿਆ।
ਮੇਰੇ ਵੀ
ਦੇਖ ਲਓ ਜੀ, ਸਬਜ਼ੀ ਰਿੱਝਣ ਡਈ ਆ, ਸਬਜ਼ੀ ਸਾਡੀ ਪੂਰੀ ਤਰ੍ਹਾਂ ਤਿਆਰ ਹੋ ਗਈ ਆ। ਇੱਦਾਂ ਹੀ ਤੁਸੀਂ ਆਪਣੇ ਘਰਾਂ 'ਚ ਵੀ ਬਣਾ ਸਕਦੇ ਆ।
ਜੇ ਨਹੀਂ ਬਣਾਉਣੀ ਆਉਂਦੀ ਸਾਨੂੰ ਸਾਨੂੰ ਦੱਸ ਦਿਓ, ਸਾਡਾ
ਜੇ ਨਹੀਂ ਬਣਾਉਣੀ ਆਉਂਦੀ ਤਾਂ ਇਹਨਾਂ ਨੂੰ ਪਲੀਜ਼ ਦੱਸ ਦਿਓ,
ਸਾਡਾ ਨੰਬਰ ਲੈ ਲਿਓ, ਅਸੀਂ ਤੁਹਾਨੂੰ
ਮੈਂ ਤੁਹਾਨੂੰ ਨੰਬਰ ਦੇ ਦੂੰਗੀ। ਜਿਹਨੂੰ ਵੀ ਨਹੀਂ ਆਉਂਦੀ ਤੇ ਮੈਂ ਨੰਬਰ ਸੈਂਡ ਕਰ ਦੂੰਗੀ।
ਟਿਫਨ ਭੇਜ
ਦੱਸਿਓ ਜ਼ਰੂਰ ਬਾਕੀ। Thank you ਜੀ ਵੀਡੀਓ ਦੇਖਣ ਲਈ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਬਜ਼ੀ ਸਾਡੀ ਬਣ ਕੇ ਤਿਆਰ ਆ, ਤੁਸੀਂ ਵੀ ਇੱਦਾਂ ਬਣਾ ਸਕਦੇ ਆ। ਖਾਣ 'ਚ ਵੀ ਬਹੁਤ ਜਮੀ ਹੋਊਗੀ ਇਹ। Thank you ਜੀ ਵੀਡੀਓ ਦੇਖਣ ਲਈ।